ਐਫਆਰ ਨੰਬਰ 55 ਜਿਹੜਾ ਥਾਣਾ ਮੁਕੰਪੁਰੇ ਦਰਸ ਹੋਇਆ ਸੀ ਉਹਦੇ ਬਾਰੇ ਦੱਸਣਾ ਚਾਹੁੰਦੇ ਆਂ ਇਹ ਨਿਊ ਪਵਨ ਨਗਰ ਦੀ ਵਾਰਦਾਤ ਸੀ ਜੀ ਸਾਡੇ ਮਦਈ ਜਿਹੜੇ ਹੈ ਦਵਿੰਦਰ ਕੁਮਾਰ ਔਰ ਉਹਨਾਂ ਦੀ ਵਾਈ ਸੁਮੇਤਾ ਰਾਣੀ ਇਹ 24 ਤੋਂ ਲੈ ਕੇ 29 April ਤੱਕ ਇਹਦੇ ਆਪਣੇ ਨਿੱਜੀ ਕੰਮ ਲਈ ਬਾਹਰ ਗਏ ਹੋਏ ਸੀ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਘਰ ਦੀ ਅਲਮਾਰੀ ਵਿੱਚੋਂ ਸਮਾਨ ਕੈਸ਼ ਜੁਐਲਰੀ 골ਡ ਔਰ ਸਿਲਵਰ ਦੇ ਆਈਟਮਸ ਗਾਇਬ ਸੀ ਨਾ ਤੇ ਇਸ ਕਰਕੇ ਮਕਦਮਾ ਨੰਬਰ 53 थाना ਮੁਕੰਮਪੁਰੇ ਚ ਦਰਜ ਹੋਇਆ ਅੰਡਰ ਸੈਕਸ਼ਨ 331 305 ਬੀ ਐਨ ਐਸ ਤੇ ਫਿਰ ਇਹਦੇ ਵਿੱਚ ਐਸ ਐਚਓ ਸਾਹਿਬ ਨੇ ਔਰ ਏ ਸੀ ਪੀ ਈਸਟ ਨੇ ਜਦ ਸੀ ਸੀ ਟੀ ਵੀ ਟ੍ਰੇਲ ਫੋਲੋ ਕੀਤੀ ਤਾਂ ਸਾਨੂੰ ਦੋਸ਼ੀਆਂ ਬਾਰੇ ਪਤਾ ਚੱਲ ਗਿਆ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹਨ ਜਿਨ੍ਹਾਂ ਦਾ ਨਾਮ ਅਮਨ ਦਾਤ ਹੈ son of lucky ਸ਼ੇਵਾਬੀਨੂਦੇ ਰਹਿਣ ਵਾਲੇ ਹਨ ਔਰ ਵਿੱਕੀ son of ਗੁਰਦੇਵ ਸਿੰਘ ਨਿਊ ਪਵਨ ਨਗਰ ਦੇ ਰਹਿਣ ਵਾਲੇ ਹਨ ਇਹਨਾਂ ਕੋਲੋਂ ਰਿਕਵਰੀ 4.5 ਲੱਖ ਰੁਪਏ ਕੈਸ਼ ਹੋਈ ਹੈ 73 ਗ੍ਰਾਮ ਸੋਨੇ ਦੇ ਆਰਨਮੈਂਟਸ ਮਿਲੇ ਹਨ ਔਰ 350 ਗ੍ਰਾਮ ਸਿਲਵਰ ਦੇ ਚਾਂਦੀ ਦੇ ਆਰਨਮੈਂਟਸ ਰਿਕਵਰ ਹੋਏ ਹਨ ਜੀ